ਜਲੰਧਰ ਦੇ ਇੱਕ ਕੱਪੜਾ ਵਪਾਰੀ ਨੂੰ ਕੁਝ ਦਿਨ ਪਹਿਲਾਂ ਹੀ ਇੱਕ ਚਿੱਠੀ ਦੇ ਨਾਲ ਗੋਲੀ ਮਿਲੀ ਸੀ, ਜਿਸ ਦੇ ਵਿੱਚ ਲਾਰੈਂਸ ਬਿਸ਼ਨੋਈ ਦਾ ਨਾਮ ਲੈ ਕੇ ਪੰਜਾਹ ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਗਈ ਸੀ। ਇਸ ਮਾਮਲੇ ਨੂੰ ਜਲੰਧਰ ਪੁਲਿਸ ਦੇ ਵੱਲੋਂ ਟਰੇਸ ਕਰ ਲਿਆ ਗਿਆ। ਲਾਰੈਂਸ ਬਿਸ਼ਨੋਈ ਦੀ ਗੈਂਗ ਨਾਲ ਸੰਬੰਧਿਤ ਗੁਰਗੇ ਅੱਠਾਂ ਨੂੰ ਗ੍ਰਿਫਤਾਰ ਕੀਤਾ ਗਿਆ। ਫੜੇ ਗਏ ਨੌਜਵਾਨਾਂ ਕੋਲੋਂ ਪੁਲਿਸ ਨੇ ਤਿੰਨ ਨਜਾਇਜ਼ ਪਿਸਤੌਲਾਂ, ਦਸ ਕਾਰਤੂਸ, ਚਾਰ ਮੈਗਜ਼ੀਨ ਤੇ ਕਈ ਵਾਹਨ ਵੀ ਬਰਾਮਦ ਕੀਤੇ ਨੇ। ਜੋ ਚਿੱਠੀ ਭੇਜੀ ਗਈ ਸੀ, ਉਸ ਦੇ ਵਿੱਚ ਐਲਬੀ ਤੇ ਜੀਬੀ ਦੇ ਨਾਮ ਤੇ ਫਿਰੌਤੀ ਮੰਗੀ ਗਈ ਸੀ। ਜਲੰਧਰ ਦੀ ਪੁਲਿਸ ਦੇ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕਰਕੇ ਇਸ ਦਾ ਇੱਕ ਖੁਲਾਸਾ ਜਿਹੜਾ ਕੀਤਾ ਗਿਆ। ਆਉਣ ਵਾਲੇ ਸਮੇਂ ਵਿੱਚ ਇਸ ਮਾਮਲੇ 'ਚ ਕੁਝ ਹੋਰ ਵੱਡੇ ਖੁਲਾਸੇ ਵੀ ਹੋ ਸਕਦੇ ਨੇ। Bureau report, the Air T V ਅਤੇ ਪੰਜਾਬ ਹਰਿਆਣਾ ਲਾਈਵ।
ਇਹ ਜੀ ਕਰਮਾ ਫੈਸ਼ਨ ਸ਼ੋਰੂਮ ਹੈ ਸਾਡੇ ਜਲੰਧਰ ਸ਼ਹਿਰ ਦੇ ਵਿੱਚ। ਉਹਨਾਂ ਨੂੰ ਇੱਕ ਰੈਂਸਮ ਲੈਟਰ ਮਿਲੀ ਸੀਗੀ, ਨਾਲ ਥ੍ਰੈਟ ਮਿਲੀ ਸੀ ਉਹਦੇ ਵਿੱਚ। ਉਸ ਸੰਬੰਧ ਦੇ ਵਿੱਚ ਏਡੀਸੀਪੀ ਇਨਵੈਸਟੀਗੇਸ਼ਨ ਦੀ ਨਿਗਰਾਨੀ ਹੇਠ ਟੀਮ ਬਣੀ ਸੀ, ਜਿਹਦੇ ਵਿੱਚ ਸਾਡੇ ਏਸੀਪੀ ਕ੍ਰਾਈਮ ਔਰ ਏਸੀਪੀ ਸੈਂਟਰਲ ਔਰ ਇੰਸਪੈਕਟਰ ਸਪੈਸ਼ਲ ਸੈੱਲ ਸੀਗੇ, ਤੇ ਉਹਨਾਂ ਨੇ ਇੱਕ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ ਅੱਠ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਕੋਲੋਂ ਭਾਰੀ ਮਾਤਰਾ 'ਚ ਅਸਲਾ, ਐਮੂਨੀਸ਼ਨ ਬਰਾਮਦ ਕੀਤਾ।
ਸਰ, ਕਿਤੇ ਨਾ ਕਿਤੇ ਇਹਨਾਂ ਦਾ ਗੋਲਡੀ ਬਰਾੜ ਜਾਂ ਲਾਰੈਂਸ ਬਿਸ਼ਨੋਈ ਨਾਲ ਕੋਈ?
ਉਹ ਤਫਤੀਸ਼ ਦਾ ਹਿੱਸਾ ਹੈ ਜੀ, ਤਫਤੀਸ਼ ਦੇ ਵਿੱਚ ਪਤਾ ਚੱਲੇਗਾ। ਹਾਲੇ ਤੱਕ ਕੋਈ ਲਿੰਕ ਇਸ ਤਰ੍ਹਾਂ ਦਾ ਐਸਟੈਬਲਿਸ਼ ਨਹੀਂ।
ਸਰ, ਅਸਲਾ ਕਿੰਨਾ ਬਰਾਮਦ ਕੀਤਾ ਜੀ?
ਇਹਨਾਂ ਕੋਲ ਤਿੰਨ ਪਿਸਤੌਲ ਬਰਾਮਦ ਹੋਏ ਆ ਜੀ ਤੇ ਚਾਰ ਮੈਗਜ਼ੀਨ ਬਰਾਮਦ ਹੋਏ ਆ ਔਰ ਦਸ ਕਾਰਤੂਸ ਬਰਾਮਦ ਹੋਏ।
ਸਰ, ਅਸਲਾ ਕਿੱਥੋਂ ਲੈ ਕੇ ਆਏ ਸੀਗੇ ਜੀ ਇਹਨਾਂ ਨੇ?
ਕਿੰਨ
ਇਹ ਅਸਲਾ ਜੀ ਇਹਨਾਂ ਨੇ ਯੂਪੀ ਤੇ ਰਾਜਸਥਾਨ ਵਾਲੀ ਸਾਈਡ ਤੋਂ ਪ੍ਰੋਕਿਉਰ ਕੀਤਾ ਸੀ। ਉਹ ਹੁਣ ਤਫਤੀਸ਼ ਦੇ ਵਿੱਚ ਆਏਗਾ।
ਸਰ, ਕਿੰਨੇ ਬੰਦੇ ਆ ਟੋਟਲ?
ਹਾਂਜੀ, ਟੋਟਲ ਅੱਠ ਬੰਦੇ ਹੁਣ ਤੱਕ ਗ੍ਰਿਫਤਾਰ ਹੋ ਚੁੱਕੇ ਆ।
ਟੋਟਲ ਕਿੰਨੇ ਬੰਦੇ ਆ? ਕੀ ਨਾਮ ਕੀ ਹੈ, ਕੀ ਨਾਮ ਹੈ ਜੀ ਉਹਨਾਂ ਦੇ?
ਅੱਠ ਬੰਦਿਆਂ ਦੇ ਜਿਹੜੇ ਹੈ ਜੀ, ਇੱਕ ਸੰਜੇ ਹੈ, ਇੱਕ ਦੀਪਕ ਹੈ, ਗਜਿੰਦਰ ਹੈ, ਰਾਧੇ ਹੈ, ਅਭਿਸ਼ੇਕ ਹੈ, ਪੱਪੂ ਹੈ, ਮਨੋਜ ਹੈ, ਦੀਪਕ ਕੁਮਾਰ ਹੈ ਜੀ।
ਸਰ
ਸਰ, ਗ੍ਰਿਫਤਾਰੀ ਕਿੱਥੋਂ ਹੋਈ ਹੈ?
ਇਹਨਾਂ ਦੀ ਧੋਬੀ ਘਾਟ ਤੋਂ ਹੋਈ ਹੈ।
ਸਰ, ਮੇਨ ਕੌਣ ਹੈ ਇਹਨਾਂ ਚ, ਮਾਸਟਰਮਾਈਂਡ ਕੌਣ ਹੈ?
ਹਾਂਜੀ,
ਮਾਸਟਰਮਾਈਂਡ ਕੌਣ ਹੈ ਸਰ?
ਮਾਸਟਰਮਾਈਂਡ ਇਹਨਾਂ ਦੇ ਵਿੱਚ ਜਿਹੜੇ ਇਹਨਾਂ ਦੇ ਡਿਲੀਵਰ ਕਰਨ ਵਾਲੇ ਸੀ, ਉਹ ਤਾਂ ਮਨੋਜ ਐਂਡ ਰਾਧੇ ਸੀਗੇ ਔਰ ਉਹੀ ਇਹਨੂੰ ਕਰ ਰਹੇ ਸੀਗੇ ਅੱਗੇ। ਇਹਦੇ ਵਿੱਚ ਸਾਰੇ ਇੱਕੋ ਕਿਸਮ ਦੇ, ਇੱਕ ਹੀ ਏਰੀਆ ਦੇ ਵਿੱਚ ਮੈਜੋਰਿਟੀ ਇਹਨਾਂ ਤੋਂ ਬੰਦੇ ਰਹਿਣ ਵਾਲੇ ਆ, ਇੱਕ ਦੂਜੇ ਦੇ ਪਹਿਲੇ ਜਾਣਕਾਰ ਆ ਔਰ ਇੱਕ ਗੈਂਗ ਟਾਈਪ ਇਹਨਾਂ ਨੇ ਆਪਸ 'ਚ ਬਣਾ ਲਿਆ ਸੀ, ਜਿਸ ਦੇ ਵਿੱਚ ਇਹ ਫਰਸਟ ਟਾਈਮ ਇਹਨਾਂ ਨੇ ਇਸ ਕੇਸ 'ਚ ਫਿਰੌਤੀ ਮੰਗੀ ਹੈ। ਜੇ ਇਹ ਨਾ ਪਕੜੇ ਜਾਂਦੇ ਤਾਂ ਹੋਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਦੀ ਹੋਰ ਹੋਣਗੀਆਂ।
ਸਰ ਇਨ
ਕਰਮਾ ਵਾਲੇ ਦਾ ਨੰਬਰ ਕਿਸ ਤਰ੍ਹਾਂ ਇਹਨਾਂ ਦੇ ਕੋਲ ਆਇਆ?
ਉਹ ਤਫਤੀਸ਼ ਦਾ ਹਿੱਸਾ ਜੀ, ਪਤਾ ਚੱਲੇਗਾ ਤਫਤੀਸ਼।
ਤੁਸੀਂ ਦੱਸਿਆ ਕਿ ਜਿਹੜੇ ਹਥਿਆਰ ਪਾਕਿਸਤਾਨ ਤੋਂ ਵੀ ਜਿਹੜੇ ਆਏ ਆ, ਕੋਈ ਲਿੰਕ ਇਹਨਾਂ ਦਾ ਪਾਕਿਸਤਾਨ ਦੇ ਨਾਲ ਜਾਂ ਕਿੱਦਾਂ ਜੀ?
ਨਹੀਂ, ਇਹ ਹਾਲੇ ਹੁਣ ਤਫਤੀਸ਼ ਦਾ ਹਿੱਸਾ ਜੀ, ਪਤਾ ਕਰਾਂਗੇ ਕਿੱਥੋਂ ਲਏ ਸੀ ਇਹਨਾਂ ਨੇ, ਉਹ ਕਿ- ਕਿਸ ਤਰੀਕੇ ਨਾਲ ਆਏ ਆ, ਕਿਸ ਤਰੀਕੇ ਨਾਲ।
ਕਿੰਨੇ ਜਿਹੜੇ ਅਸਲੇ ਆ ਉਹ ਪਾਕਿਸਤਾਨ ਦੇ ਨੇ?
ਦੋ ਜੀ।
ਸਰ, ਇਹਨਾਂ ਤੇ ਪਹਿਲੇ ਵੀ ਕੋਈ ਮੁਕੱਦ- ਮੁਕੱਦਮਾ ਦਰਜ ਹੈ?
ਨਹੀਂ, ਇਹਨਾਂ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ, ਯੰਗਸਟਰ ਨੇ ਨਵੇਂ।
ਠੀਕ, ਓਕੇ ਜੀ।
Thank you.
Sir, ਇੱਕ ਪਹਿਲਾਂ ਪ੍ਰੈਸ ਕਾਨਫਰੰਸ ਜਿਹੜਾ ਨੋਟ ਪਿਆ ਪ੍ਰੈਸ ਨੋਟ, ਉਹਦੇ ਵਿੱਚ ਲਿਖਿਆ ਗਿਆ ਕਿ ਬਿਸ਼ਨੋਈ ਗੈਂਗ ਦੇ ਬੰਦੇ ਨੇ।
ਹੁਣ ਤੁਸੀਂ ਕਹਿ ਰਹੇ ਹੋ ਕਿ
ਇਹ ਆਪਣੇ ਆਪ ਨੂੰ ਕਲੇਮ ਕਰਦੇ ਆ ਕਿ ਬਿਸ਼ਨੋਈ ਗੈਂਗ ਦੇ ਬੰਦੇ ਆ ਅਸੀਂ, ਪਰ ਇਹ ਹਾਂਜੀ ਨਹੀਂ, ਇਹ ਹੁਣ ਤਫਤੀਸ਼
ਨਹੀਂ, ਤੁਸੀਂ ਵੀ ਕਲੇਮ ਕਰ ਦਿੱਤਾ, ਤੁਸੀਂ ਵੀ ਅ, ਕਰ ਦਿੱਤਾ ਨਾ ਉਹਨੂੰ, ਪੁਸ਼ਟੀ ਕਰ ਦਿੱਤੀ, ਪ੍ਰੈਸ
ਸਰ
ਤਫਤੀਸ਼ ਦਾ ਹਿੱਸਾ ਜੀ।
ਨੋਟ ਪਾਤਾ ਗਰੁੱਪ ਵਿੱਚ।
ਸਰ ਸਰ ਇੱਕ ਇੱਕ ਜਾਣਕਾਰੀ ਦੇ ਦਿਓ ਕਿ ਲੱਗਦਾ ਕਿ
ਨਹੀਂ, ਅਸੀਂ ਪ੍ਰੈਸ ਨੋਟ ਨਹੀਂ ਪਾਇਆ ਕੋਈ ਹਾਲੇ ਤੱਕ, ਤੁਹਾਨੂੰ ਭੇਜ ਰਹੇ।
ਸਰ, ਜਿਹੜਾ ਫਲੈਸ਼ ਪਿਆ ਉਹਦੇ ਚ ਇਹੀ ਲਿਖਿਆ ਬਿਸ਼ਨੋਈ ਗੈਂਗ ਦੇ ਅੱਠ ਬੰਦੇ ਨੇ।
ਉਹ ਤਾਂ ਫਲੈਸ਼ ਤੁਸੀਂ ਤਿਆਰ ਕੀਤੀ ਨਾ, ਅਸੀਂ
ਨਹੀਂ ਨਹੀਂ, ਤੁਹਾਡੇ ਵੱਲੋਂ ਆਇਆ ਜੀ, ਤੁਹਾਡੇ ਵੱਲੋਂ ਆਇਆ, ਤੁਹਾਡੇ ਗਰੁੱਪ ਵਿੱਚ ਆਇਆ।
ਸਰ, ਤੁਹਾਡੇ ਵੱਲੋਂ ਆਈ ਸਰ ਮੈਂ।
ਸਾਡੇ ਗਰੁੱਪ 'ਚ ਆਇਆ ਜੀ।
ਹਾਂਜੀ।
ਹਾਂਜੀ,
ਕੀ ਲੱਗਦਾ ਕਿ ਜਿਹੜੇ ਹਥਿਆਰ ਉਹ ਡਰੋਨ ਥਰੂ ਹੀ ਇੱਥੇ ਇੰਡੀਆ ਚ ਆਏ ਹੋਣਗੇ?
ਇਹ ਨਹੀਂ ਕਹਿ ਸਕਦੇ ਜੀ, ਤਾਂ ਹੁਣ ਤਫਤੀਸ਼ 'ਚ ਆਏਗਾ ਤਾਂ ਪਤਾ ਲੱਗੇਗਾ ਕਿਸ ਤਰ੍ਹਾਂ ਆਏ, ਕਿਸ ਤਰ੍ਹਾਂ ਨਹੀਂ।